ਬਹੁਤ ਹੀ ਪਿਆਰ ਤੇ ਸਤਿਕਾਰ ਨਾਲ ਪੰਜਾਬ ਪੇਅ ਸਕੇਲ ਬਹਾਲੀ ਸਾਂਝਾ ਫਰੰਟ ਵੱਲੋਂ ਅੱਜ ਤੁਸੀਂ ਦਿੜ੍ਹਬਾ ਦੀ ਧਰਤੀ ਤੇ ਵਿੱਤ ਮੰਤਰੀ ਦੇ ਖਿਲਾਫ ਮੁਜ਼ਾਹਰਾ ਕਰ ਰਹੇ ਹੋ। ਪਹਿਲੀ ਗੱਲ ਤਾਂ ਇੱਕ ਗੱਲ ਸਮਝ ਲੈਣੀ ਚਾਹੀਦੀ ਆ, ਤੁਸੀਂ ਅਧਿਆਪਕ ਆ ਵੱਡੀ ਗਿਣਤੀ 'ਚ, ਹੋਰ ਮਹਿਕਮੇ ਵਾਲੇ ਵੀ ਸਾਥੀ ਆ, ਪੜ੍ਹੇ ਲਿਖੇ ਵੀ ਆ, ਵੱਧ ਸਮਝਦਾਰ ਆ ਕਿ ਇਹ ਲੜਾਈ ਕੱਲੇ ਚੀਮੇ ਖਿਲਾਫ ਨਹੀਂ ਹੈ। ਜਿੱਡੀ ਵੱਡੀ ਪੇ ਸਕੇਲਾਂ ਦੀ ਲੜਾਈ ਆ, ਕੋਈ ਚੀਮਾ ਕੱਲਾ ਟੰਗ ਅਡਾ ਕੇ ਖੜ੍ਹ ਜੇ, ਐਡੀ ਗੱਲ ਨਹੀਂ ਹੈ। ਤੁਸੀਂ ਕਿਸੇ ਮੁੱਖ ਮੰਤਰੀ ਖਿਲਾਫ ਵੀ ਨਹੀਂ ਲੜ ਰਹੇ, ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਖਿਲਾਫ ਵੀ ਨਹੀਂ ਲੜ ਰਹੇ, ਤੁਸੀਂ ਕਿਸੇ ਟਰੰਪ ਤੋਂ ਅੱਗੇ ਵਰਲਡ ਬੈਂਕ, IMF ਵਰਗੀਆਂ ਉਹ ਸੰਸਥਾਵਾਂ ਦੇ ਖਿਲਾਫ ਲੜ ਰਹੇ ਹੋ, ਜਿਹੜੀਆਂ ਸੰਸਥਾਵਾਂ ਨੇ ਇਹ ਤੈਅ ਕੀਤਾ ਕਿ ਲੋਕਾਂ ਤੋਂ ਸਭ ਕੁਝ ਖੋਹਣਾ, ਜੋਕਾਂ ਨੂੰ ਦੇਣਾ। ਇਹ ਡਾਇਰੈਕਸ਼ਨਾਂ 1992 ਚ ਤੈਅ ਹੋ ਗਈਆਂ ਸੀ। ਹੁਣ ਉਹ ਨੀਤੀਆਂ ਨੂੰ ਲਾਗੂ ਹੋਣ ਤੇ ਚਰਮ ਸੀਮਾ ਤੱਕ ਪਹੁੰਚ ਗਏ। ਕਹਿੰਦੇ ਨੇ ਕਿ ਹੁਣ ਇਸ ਤੋਂ ਬਾਅਦ ਸਾਡਾ ਨਹੀਂ ਸਰਨਾ। ਤੁਸੀਂ ਕੱਲੇ ਪੰਜਾਬ ਦੇ ਨਹੀਂ, ਤੁਸੀਂ ਕੁੱਲ ਦੁਨੀਆ ਦੇ ਸਿਨੈਰੀਓ ਤੇ ਨਿਗਾਹ ਮਾਰ ਕੇ ਦੇਖੋ। ਅੱਜ ਜੇ ਮੋਦੀ ਤੇ ਟਰੰਪ ਦੀ ਯਾਰੀ ਕੜਮ ਦੇ ਕੇ ਟੁੱਟ ਰਹੀ ਆ, ਉਹ ਕਹਿੰਦਾ ਕਿ ਅਸੀਂ ਨਹੀਂ ਇਹ ਜਰ ਸਕਦੇ, ਹੁਣ ਅਸੀਂ ਜਰਾਨੇ ਨਹੀਂ ਪੁਗਾ ਸਕਦੇ, ਸਾਡਾ ਜਿਹੜਾ ਸੰਕਟ ਆ ਇੰਨਾ ਭਿਆਨਕ ਹੋ ਗਿਆ। ਜਿਹੜੀਆਂ ਨੀਤੀਆਂ ਦੇ ਗੁਣ ਗਾਉਂਦੇ ਰਹੇ ਕਿ ਆਹੀ ਨਿੱਜੀਕਰਨ, ਸਾਮਰਾਜੀਕਰਨ ਤੇ ਗਲੋਬਲਾਈਜੇਸ਼ਨ ਦੀਆਂ ਨੀਤੀਆਂ, ਇਹੀ ਨੀਤੀਆਂ ਸਾਰੀਆਂ ਬਿਮਾਰੀਆਂ ਦਾ ਇਲਾਜ ਆ। ਉਹਨਾਂ ਬਿਮਾਰੀਆਂ ਨੇ ਸਾਰੀ ਦੁਨੀਆ ਨੂੰ ਜਕੜ ਲਿਆ। ਉਹਨਾਂ ਬਿਮਾਰੀਆਂ ਨੇ ਉਹ ਯੂਰਪੀਅਨ ਕੰਟਰੀਆਂ ਨੂੰ ਵੀ ਜਕੜ ਲਿਆ, ਉਹਨਾਂ ਦੀ ਵੀ ਚੀਕ ਮਰਾਤੀ ਉਹਨਾਂ ਨੀਤੀਆਂ ਨੇ। ਉੱਥੇ ਆਰਥਿਕ ਸੰਕਟ ਇੰਨੇ ਭਿਆਨਕ ਹੋ ਰਹੇ ਨੇ, ਉਹ ਕਹਿੰਦਾ ਕਿ ਸਮਝੌਤੇ ਕਰੋ ਮੇਰੇ ਨਾਲ, ਲੈ ਕੇ ਜਾਓ ਮੇਰੇ ਤੋਂ ਡੇਅਰੀ ਪ੍ਰੋਡਕਟ, ਜਾ ਕੇ ਹਿੰਦੁਸਤਾਨ ਦੀ ਵੱਡੀ ਮੰਡੀ ਦੇ ਵਿੱਚ ਸੇਲ ਕਰੋ, ਤਾਂ ਜੋ ਹਿੰਦੁਸਤਾਨ ਦੇ ਕਿਸਾਨਾਂ ਮਜ਼ਦੂਰ ਜਿਹੜੇ ਡੇਅਰੀ ਦੇ ਧੰਦੇ 'ਚ ਲੱਗੇ ਹੋਏ ਨੇ, ਉਹਨਾਂ ਦੇ ਧੰਦੇ ਚੌਪਟ ਕਰੋ, ਸਾਡੇ ਮੁਨਾਫੇ ਦਰ ਬਦਰ ਵੱਧਦੇ ਰਹਿਣ। ਉਹ ਧੜਾਧੜ ਟੈਰਿਫ ਤੇ ਟੈਰਿਫ ਲਾ ਰਿਹਾ। ਉਹ ਕੱਲ੍ਹ ਉਸਨੇ ਐਦੋਂ ਵੱਡੇ ਟੈਰਿਫ ਲਾਉਣ ਦੀ ਹੋਰ ਐਲਾਨ ਕੀਤਾ। ਇਹਦਾ ਮਤਲਬ ਇਹ ਆ ਕਿ ਜਿਹੜੀਆਂ ਨੀਤੀਆਂ ਹਿੰਦੁਸਤਾਨ ਤੇ ਪੂਰੀ ਦੁਨੀਆ ਦੇ ਕਿਰਤੀ ਲੋਕਾਂ ਦੇ ਖਿਲਾਫ ਲੈ ਕੇ ਆਏ ਸੀ ਸਾਮਰਾਜੀ, ਉਹ ਨੀਤੀਆਂ ਅੱਜ ਉਹ ਆਪਣਾ ਭਿਆਨਕ ਦੌਰ ਦੇ ਵਿੱਚ ਗੁਜ਼ਰ ਰਹੀਆਂ। ਉਹਨਾਂ ਦਾ ਸੰਕਟ ਲੋਕਾਂ ਤੇ ਸੁੱਟਣਾ, ਇਹ ਸੰਕਟ ਹੀ ਹੈ ਕਿ ਤੁਹਾਡੇ ਵਾਸਤੇ ਪੰਜਾਬ ਪੇ ਸਕੇਲਾਂ ਦੀ ਬਜਾਏ ਪਹਿਲਾਂ ਜਿਹੜਾ ਕਹਿੰਦੇ ਆ ਕਿ ਹੁਣ ਭੁਲੇਖੇ ਪਾਉਂਦੇ ਆ, ਕਈ ਬੰਦੇ ਆਪਣੇ ਆਪ ਵੀ ਟਪਲੇ ਖਾ ਜਾਂਦੇ ਆ ਕਿ ਇਹਨਾਂ ਨਾਲੋਂ ਤਾਂ ਬਾਦਲ ਹੀ ਚੰਗਾ ਸੀ। ਜਿਹੜਾ 15/1/15 ਦਾ ਪੱਤਰ ਆ, ਮਿੱਤਰ ਪਿਆਰਿਓ, ਉਹ ਕਿਹੜਾ ਭੜੂਆ ਲੈ ਕੇ ਆਇਆ ਸੀ? ਉਹ ਬਾਦਲ ਦੀ ਸਰਕਾਰ ਹੀ ਲੈ ਕੇ ਆਈ ਸੀ 15/1/15 ਦਾ ਪੱਤਰ, ਜਿਹਦੇ ਤਹਿਤ 2 ਸਾਲ ਤੁਹਾਡੇ ਤੋਂ 10,300 ਰੁਪਏ ਤੇ ਤੁਹਾਡੀ ਛਿੱਲ ਪੱਟਣੀ ਆ। ਉਹ ਅਕਾਲੀ ਗਵਰਨਮੈਂਟ ਦੀ ਪ੍ਰੋਜੈਕਸ਼ਨ ਸੀ। ਇਹ ਤੋਂ ਬਾਅਦ ਕਾਂਗਰਸੀ ਆਏ, ਉਹ ਮਨਪ੍ਰੀਤ ਬਾਦਲ ਜਿਹੜਾ ਡਾਕਟਰ ਮਨਮੋਹਨ ਸਿੰਘ ਦੀ ਰੀਸ ਕਰਦਾ ਸੀ, ਜਿਹੜਾ ਡਾਕਟਰ ਮਨਮੋਹਨ ਸਿੰਘ ਪੂਰੀ ਦੁਨੀਆ ਦੇ ਵਿੱਚ ਇਸ ਗੱਲੋਂ ਨੀਤੀਆਂ ਲੈ ਕੇ ਬਦਨਾਮ ਸੀ ਕਿ ਉਹ ਨਿੱਜੀਕਰਨ ਦਾ ਸਭ ਤੋਂ ਵੱਡਾ ਮਦਈ ਸੀ, ਭਾਵੇਂ ਉਹਦਾ ਚਿਹਰਾ ਬੜਾ ਸੌਫਟ ਸੀ, ਪਰ ਜੋ ਦੁਨੀਆ ਭਰ ਦੇ ਕਿਰਤੀ ਲੋਕ ਅੱਜ ਸੰਤਾਪ ਹੰਢਾ ਰਹੇ ਨੇ, ਉਹ ਡਾਕਟਰ ਮਨਮੋਹਨ ਸਿੰਘ ਦੀਆਂ ਨੀਤੀਆਂ ਦਾ ਵੱਡਾ ਯੋਗਦਾਨ ਸੀ ਉਹਦੇ ਦਿਮਾਗ ਦਾ। ਇਹੀ ਮਨਪ੍ਰੀਤ ਬਾਦਲ ਉਸ ਦੇ ਕਦਮੇ ਤੇ ਚੱਲਿਆ। ਮਨਪ੍ਰੀਤ ਬਾਦਲ ਜੁਲਾਈ 17 ਦਾ ਪੱਤਰ ਲੈ ਕੇ ਆਇਆ, ਉਹਦੀ ਬਦੌਲਤ ਤੁਸੀਂ ਅੱਜ ਸੜਕਾਂ ਤੇ ਆ। 20 ਚ ਪੱਤਰ ਆਏ, ਉਹਦੀ ਬਦੌਲਤ ਤੁਸੀਂ ਸੜਕਾਂ ਤੇ ਆ। ਤੁਹਾਨੂੰ ਭੁਲੇਖੇ ਹੁੰਦੇ ਨੇ ਕਿ ਬੰਦੇ ਬਦਲ ਕੇ ਵੇਖ ਲਓ, ਤੁਸੀਂ ਬੰਦੇ ਕਿੰਨੇ ਮਰਜ਼ੀ ਬਦਲੀ ਜਾਓ। ਲੋਕਾਂ ਨੇ 70-70 ਸਾਲ ਦੇ ਆਪਣੇ ਕਿਸਾਨ ਵਿੱਚ ਆਏ ਆ, ਉਹਨਾਂ ਨੂੰ ਪੁੱਛ ਲਓ, ਉਹਨਾਂ ਨੇ ਕਾਂਗਰਸੀ ਵੀ ਵੇਖੇ, ਉਹਨਾਂ ਨੇ ਬਾਦਲ ਵੀ ਵੇਖੇ, ਉਹਨਾਂ ਨੇ ਜਨਸੰਘੀਆ ਵੀ ਵੇਖੇ, ਉਹਨਾਂ ਨੇ ਬੀਜੇਪੀ ਦੀ ਸਰਕਾਰ ਵੀ ਵੇਖੀ। ਉਹ ਝੁੱਠੀਆਂ ਲਾ ਲਾ ਕੇ 5 ਸਾਲਾਂ ਬਾਅਦ ਕਹਿੰਦੇ ਕਿ ਐਤਕੀ ਅਸੀਂ ਇਹਨੂੰ ਸਬਕ ਸਿਖਾ ਦਿਆਂਗੇ। ਮਿੱਤਰ ਪਿਆਰੋ, ਇਹਨਾਂ ਨੂੰ ਕੋਈ ਨਹੀਂ ਸਬਕ ਸਿਖਾ ਸਕਦਾ। ਸਾਨੂੰ ਆਪ ਨੂੰ ਸਬਕ ਸਿੱਖਣਾ ਚਾਹੀਦਾ ਕਿ ਵੋਟਾਂ ਨਾਲ ਇਹ ਸਿਸਟਮ 'ਚ ਕੁਝ ਨਹੀਂ ਬਦਲਣ ਲੱਗਿਆ। ਜੇ ਬਦਲਦਾ ਹੁੰਦਾ, ਤੁਸੀਂ 22 ਚ ਬਹੁਤ ਜ਼ੋਰ ਲਾਇਆ, ਇਹਨਾਂ ਮਗਰੀ ਜ਼ੋਰ ਲਾਇਆ, ਇਹਨਾਂ ਦੀਆਂ ਪੱਗਾਂ ਵੇਖ ਕੇ, ਇਹਨਾਂ ਦੇ ਭਾਸ਼ਣ ਸੁਣ ਕੇ, ਇਹਨਾਂ ਦੀਆਂ ਗੱਲਾਂ 'ਚ ਆਏ, ਤੁਸੀਂ ਲਾਈਨਾਂ 'ਚ ਖੜ ਖੜ ਕੇ ਵੋਟਰ ਕਾਰਡ ਲੈ ਲੈ ਕੇ ਤੁਸੀਂ ਸੈਲਫੀਆਂ ਪਾਈਆਂ ਕਿ ਆ ਗਿਆ ਬਦਲਾਅ, ਹੁਣ ਵਾਰੇ ਨਿਆਰੇ ਹੋ ਜਾਣਗੇ। ਤੁਹਾਡੇ ਸਾਹਮਣੇ ਆ ਕਿਹੜੇ ਵਾਰੇ ਨਿਆਰੇ ਆ। ਉਹੀ ਪੱਤਰ 15/1/15 ਦਾ ਇਹ ਸਰਕਾਰ ਖੜੀ ਕਰ ਰਹੀ ਰੱਖ ਰਹੀ ਆ। 17 ਵਾਲਾ ਪੱਤਰ ਨੂੰ ਹੱਥ ਨਹੀਂ ਲਾ ਰਹੇ। ਕਿਹੜੀਆਂ ਨੀਤੀਆਂ ਕਹਿੰਦੇ ਸੀ ਕਿ ਪਹਿਲੀ ਕੈਬਨਿਟ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲ ਕਰ ਦਿਆਂਗੇ, ਕਿੱਥੇ ਆ ਪੁਰਾਣੀ ਪੈਨਸ਼ਨ? ਨੋਟੀਫਿਕੇਸ਼ਨ ਲੰਡੂ ਜਿਹਾ ਕਰਕੇ ਅੱਜ ਬੇਮੁਖ ਹੋਏ ਨੇ। ਇਸ ਕਰਕੇ ਇਹ ਗੱਲ ਸਮਝਣ ਦੀ ਲੋੜ ਆ ਕਿ ਇਹ ਟਕਰਾਅ ਬਹੁਤ ਵੱਡਾ, ਜਿਹੜੀ ਮੰਗ ਆ ਤੁਹਾਡੀ ਬਹੁਤ ਹਿੰਦੁਸਤਾਨ ਪੂਰੇ ਵਰਲਡ ਦੀਆਂ ਨੀਤੀਆਂ ਨਾਲ ਟਕਰਾਉਂਦੀ ਮੰਗ ਆ। ਇਸ ਮੰਗ ਨੂੰ ਪ੍ਰਾਪਤ ਕਰਨ ਵਾਸਤੇ ਸਾਨੂੰ ਸਿਰਾਂ ਦੀ ਵੀ ਲੋੜ ਆ, ਸਾਨੂੰ ਦਿਮਾਗਾਂ ਦੀ ਵੀ ਲੋੜ ਆ। ਤੁਸੀਂ ਅੱਜ ਭਗਤ ਸਿੰਘ ਦੇ ਬਾਰੇ ਸਟੇਜ ਤੋਂ ਬੋਲ ਕੇ ਆਏ ਹੋ। ਭਗਤ ਸਿੰਘ ਨੂੰ ਐਵੇਂ ਸ਼ਹੀਦੇ ਆਜ਼ਮ ਨਹੀਂ ਕਹਿਣ ਲੱਗੇ। ਉਹਨੇ ਇਕੱਲਾ ਸਰੀਰ ਨਹੀਂ ਵਾਰਿਆ, ਉਹਨੇ ਦਿਮਾਗ ਵੀ ਵਾਰਿਆ। 23 ਸਾਲ ਦੀ ਉਮਰ ਦੇ ਵਿੱਚ ਇੱਕ ਨੌਜਵਾਨ ਐਡਾ ਵੱਡਾ ਸਿਧਾਂਤ ਦੇ ਗਿਆ ਜਿਹੜਾ ਦੁਨੀਆ ਦੇ ਪੱਖ ਦਾ ਸਿਧਾਂਤ ਸੀ, ਤੇ ਉਸ ਸਿਧਾਂਤ ਨੂੰ ਇਹ ਤਿਲਾਂਜਲੀ ਦੇ ਕੇ ਇਹ ਖੌਤੀ ਭਗਤ ਸਿੰਘ ਦੇ ਵਾਰਸ ਅੱਜ ਤਿਲਾਂਜਲੀ ਦੇ ਰਹੇ ਆ। ਉਹ ਪਾ ਲੈਣਗੇ ਬਾਣੇ ਭਗਤ ਸਿੰਘ ਦੇ, ਇਹ ਬੰਨ੍ਹ ਲੈਣਗੇ ਪੱਗ ਭਗਤ ਸਿੰਘ ਵਰਗੀ, ਪਰ ਦਿਮਾਗ ਥੱਲੇ ਲਾਰਡ ਮਾਊਂਟਬੈਟਨ ਦਾ ਹੀ ਰਹਿਣਾ। ਇਹਨਾਂ ਦੇ ਥੱਲੇ ਨਹੀਂ ਕੁਝ ਬਦਲਿਆ। ਨਹਿਰੂ ਦੇ ਥੱਲੇ ਵੀ ਦਿਮਾਗ ਅੰਗਰੇਜ਼ਾਂ ਦਾ ਸੀ, ਇਹਨਾਂ ਦੇ ਥੱਲੇ ਵੀ ਦਿਮਾਗ ਅੰਗਰੇਜ਼ਾਂ ਦਾ। ਮੋਦੀ ਤਾਂ ਉਦੋਂ ਵੱਧ ਚੜ੍ਹ ਕੇ ਆ ਗਿਆ। ਉਹ ਕਹਿੰਦਾ ਕਿ ਹੁਣ ਐ ਨਹੀਂ ਲੋਟ ਆਉਣਾ, ਹੁਣ ਕੱਲਾ ਹਿਊਮਨ ਫੇਸ ਰੱਖ ਕੇ, ਕੱਲਾ ਵੋਟਾਂ ਐ ਲੋਕਾਂ ਦੇ ਨਾਅਰੇ ਲਾ ਕੇ, ਲੋਕ ਪੱਖੀ ਨਾਅਰੇ ਲਾ ਕੇ, ਉਹ ਕਹਿੰਦਾ ਕਿ ਨਹੀਂ, ਐ ਨਹੀਂ ਵੋਟਾਂ ਲਈਆਂ ਜਾਣੀਆਂ, ਐ ਵੋਟਾਂ ਲਓ ਕਿ ਇੱਥੇ ਮੁਸਲਮਾਨਾਂ ਦੇ ਖਿਲਾਫ ਮਾਹੌਲ ਬਣਾਓ, ਇੱਥੇ ਕਾਮਰੇਡਾਂ ਦੇ ਖਿਲਾਫ ਮਾਹੌਲ ਬਣਾਓ, ਇੱਥੇ ਬਣਾਓ ਮਾਹੌਲ ਦਲਿਤਾਂ ਦੇ ਖਿਲਾਫ। ਇਹਦੇ ਤੇ ਉਹ ਵੋਟਬੰਦੀ ਕਰ ਰਹੇ ਨੇ, ਉਹ ਧਰਮਾਂ ਦੇ ਨਾਂ ਤੇ ਲੋਕਾਂ ਨੂੰ ਲੜਾ ਰਹੇ ਨੇ। ਪਰ ਦੂਜੇ ਪਾਸੇ ਪੋਜ਼ਿਟਿਵ ਪੱਖ ਇਹ ਆ ਕਿ ਤੁਸੀਂ ਪਿਛਲੇ ਹਫ਼ਤੇ ਦੀਆਂ ਘਟਨਾਵਾਂ ਨੂੰ ਸੁਣੋ, ਤੁਸੀਂ ਪਿਛਲੇ ਹਫ਼ਤੇ ਦੇ ਅਖਬਾਰਾਂ ਦੀਆਂ ਖਬਰਾਂ ਪੜ੍ਹ ਕੇ ਦੇਖੋ ਕਿ ਹਿੰਦੁਸਤਾਨ ਦੇ ਪੰਜ ਸੱਤ ਸਟੇਟਾਂ ਦੇ ਵਿੱਚ ਨੌਜਵਾਨ ਅੰਗਿਆੜੀਆਂ ਲੈ ਰਹੀ ਆ। ਨੇਪਾਲ ਦੇ ਵਿੱਚ ਜੈਨ ਜ਼ੀ ਦੀ ਘਟਨਾ ਨੇ, ਭਾਵੇਂ ਕਿ ਉਹ 100% ਨੌਜਵਾਨਾਂ ਦੀ ਸੋਚ ਨਹੀਂ ਸੀ, ਭਾਵੇਂ ਕਿ ਉਹ 100 ਦੇ ਵਿੱਚ ਵੀ ਸਾਮਰਾਜੀਆਂ ਦਾ ਦਖਲ ਸੀ, ਪਰ ਇੱਕ ਗੱਲ ਉਸ ਸੰਘਰਸ਼ ਦੇ ਵਿੱਚ ਇੱਕ ਜ਼ਰੂਰ ਸੀ ਕਿ ਜਿਹੜੇ 13 ਤੋਂ ਲੈ ਕੇ 28 ਸਾਲ ਦੀ ਉਮਰ ਦੀ ਜਨਰੇਸ਼ਨ ਦੇ ਨੌਜਵਾਨ ਸੀ, ਉਹਨਾਂ ਨੇ ਇੱਕ ਗੱਲ ਸਮਝੀ ਕਿ ਮੰਤਰੀਆਂ ਦੇ ਜਵਾਕ, ਇਹਨਾਂ ਅਫਸਰਾਂ ਦੇ ਜਵਾਕ ਹੀ ਚੰਗੀਆਂ ਗੱਡੀਆਂ 'ਚ ਕਿਉਂ ਘੁੰਮਦੇ ਨੇ, ਸਾਡੇ ਲਈ ਰੁਜ਼ਗਾਰ ਕਿਉਂ ਨਹੀਂ? ਕਿਉਂਕਿ ਨੀਤੀਆਂ ਨੇ ਬਿਲਕੁਲ ਇਹ ਤੈਅ ਕਰ ਲਿਆ ਕਿ ਰੁਜ਼ਗਾਰ ਛਾਂਗਣਾ, ਪਬਲਿਕ ਸੈਕਟਰ ਛਾਂਗਣਾ। ਪਬਲਿਕ ਸੈਕਟਰ ਛਾਂਗਣ ਦੇ ਤਹਿਤ ਹੀ ਤੁਹਾਡੇ ਸਕੂਲਾਂ ਦੇ ਵਿੱਚ ਪੋਸਟਾਂ ਦੇ ਖਾਤਮੇ ਕੀਤੇ ਜਾ ਰਹੇ ਆ। ਤੁਹਾਨੂੰ ਪਤਾ ਹੀ ਨਹੀਂ ਲੱਗਦਾ, ਜਦੋਂ ਟ੍ਰਾਂਸਫਰਾਂ ਹੁੰਦੀਆਂ ਤੁਹਾਨੂੰ ਕਹਿੰਦੇ ਆ ਕਿ ਇੱਥੇ ਪੋਸਟ ਨਹੀਂ ਹੈ। ਇਹ ਪੋਸਟਾਂ ਦੇ ਖਾਤਮੇ, ਇਹ ਜਾਣੀ ਕਿ ਜਿਹੜੀਆਂ ਪੋਸਟਾਂ ਖਤਮ ਕੀਤੀਆਂ ਜਾਂਦੀਆਂ, ਇਹ ਕਿਹਦੇ ਵੱਲ ਨੂੰ ਸਟੈਪ ਆ? ਇਹ ਸਟੈਪ ਆ ਨਿੱਜੀਕਰਨ ਵੱਲ ਨੂੰ। ਇਹ ਨੀਤੀਆਂ ਤੇ ਉਹ ਖੜੇ ਨੇ। ਇਸ ਲਈ ਮਿੱਤਰ ਪਿਆਰਿਓ, ਜੇ ਇਸ ਵੱਡੀ ਲੜਾਈ ਨੂੰ ਜਿੱਤਣਾ, ਅਸੀਂ ਡੀਟੀਐਫ ਵੱਲੋਂ ਤੁਹਾਨੂੰ ਮੁਬਾਰਕਬਾਦ ਦਿੰਦੇ ਆ ਕਿ ਤੁਸੀਂ ਏਕੇ ਨੂੰ ਅਪਣਾਇਆ, ਤੁਸੀਂ ਚਾਰ ਪੰਜ ਜਥੇਬੰਦੀਆਂ ਇਕੱਠੀਆਂ ਹੋਈਆਂ, ਕਿਉਂਕਿ ਸੰਘਰਸ਼ ਹਮੇਸ਼ਾ ਏਕੇ ਨਾਲ ਲੜਿਆ ਜਾਂਦਾ। ਇੱਕ ਛੋਟਾ ਜਿਹਾ ਕਨਸੈਪਟ ਆ ਯੂਨਿਟੀ ਦਾ ਤੇ ਵੱਖੋ ਵੱਖਰੀ ਦਾ, ਕਿ ਦੁਸ਼ਮਣ ਦੇ ਪੰਜੇ ਉਂਗਲਾਂ ਖਿਲਾਰ ਕੇ ਮਾਰੋਗੇ, ਪੰਜੇ ਦੀਆਂ ਪੰਜੇ ਹੀ ਤੁੜਾ ਕੇ ਬੈਠ ਜਾਓਗੇ, ਪਰ ਜੇ ਦੁਸ਼ਮਣ ਦੇ ਇਹ ਹੱਥ ਦਾ ਮੁੱਕਾ ਬਣਾ ਕੇ ਜਬਾੜੇ ਤੇ ਮਾਰੋਗੇ, 32 ਦੇ 32 ਦੰਦ ਬਾਹਰ ਨਿਕਲ ਜਾਂਦੇ ਨੇ। ਇਹ ਕਨਸੈਪਟ ਆ ਯੂਨਿਟੀ ਦਾ। ਇਸ ਲਈ ਇਸ ਯੂਨਿਟੀ ਨੂੰ ਅਪਣਾਓ, ਇਸ ਯੂਨਿਟੀ ਦੇ ਸਿਰ ਤੇ ਹੀ ਤੁਸੀਂ ਜੰਗ ਜਿੱਤ ਸਕਦੇ ਹੋ। ਇਹ ਜੰਗ ਵਰਗੀ ਲੜਾਈ ਆ। ਤੇ ਚਾਈਨਾ ਦੇ ਵਿੱਚ ਇੱਕ ਕਹਾਵਤ ਵੀ ਪ੍ਰਚਲਿਤ ਆ ਕਿ ਜਿਵੇਂ ਮੈਂ ਤੁਹਾਡਾ ਉੱਥੇ ਵੀ ਹਾਲ ਦੇਖਿਆ, ਇੱਥੇ ਵੀ ਦੇਖਦੇ ਆ ਕਿ ਛਾਂ ਜੇ ਵੱਲ ਨੂੰ ਭੱਜਦੇ ਆ। ਇਹ ਮਿੱਤਰ ਪਿਆਰੋ, ਐਡੀ ਛੋਟੀ ਲੜਾਈ ਨਹੀਂ ਹੈ।
ਇਹ ਜੰਗ ਵਰਗੀ ਲੜਾਈ ਆ। ਤੇ ਚੀਨ ਦੇ ਵਿੱਚ ਇੱਕ ਕਹਾਵਤ ਪ੍ਰਚਲਿਤ ਆ ਕਿ ਜਿਸ ਜੰਗ ਲਈ ਮਾਵਾਂ ਆਪਣੇ ਪੁੱਤਰਾਂ ਦੇ ਮੱਥੇ ਚੁੰਮ ਚੁੰਮ ਕੇ ਭੇਜਦੀਆਂ ਹੋਣ, ਪੁੱਤਰ ਕਦੇ ਜੰਗ ਹਾਰ ਕੇ ਨਹੀਂ ਆਉਂਦੇ। ਇਸ ਲਈ ਅੱਜ ਲੱਗਦਾ ਤੁਸੀਂ ਸਾਰੇ ਜਣੇ ਮੱਥੇ ਚਮਾ ਕੇ ਨਹੀਂ ਆਏ ਆਪਣੀਆਂ ਮਾਵਾਂ ਤੋਂ। ਇਸ ਲਈ ਜਦੋਂ ਅਗਲੀ ਵਾਰ ਆਉਣਾ, ਇਹ ਧਾਰ ਕੇ ਆਓ ਕਿ ਜਾਂ ਆਰ ਦੀ ਜਾਂ ਪਾਰ ਦੀ। ਇਹ ਐਡੀ ਸੌਖੀ ਲੜਾਈ ਨਹੀਂ ਕਿ ਇਧਰੋਂ ਪੱਤਰ ਜਿਹਾ ਆ ਜਾਣਾ ਤੇ ਉਹ ਪੱਤਰ ਦੇ ਵਿੱਚ ਮੀਟਿੰਗ ਆ ਜਾਣੀ ਆ ਤੇ ਮੀਟਿੰਗ ਦੇ ਵਿੱਚ ਤੁਹਾਡੇ ਵਾਰੇ ਨਿਆਰੇ ਹੋ ਜਾਣੇ ਆ। ਜਦੋਂ ਇਹਨਾਂ ਦੀ ਸੰਘੀ ਇੰਨੀ ਨੱਪੀ ਗਈ ਕਿ ਇਹਨਾਂ ਦਾ ਸਾਹ ਆਉਣਾ ਬੰਦ ਹੋ ਗਿਆ, ਫੇਰ ਪੰਜਾਬ ਦੇ ਪੇਅ ਸਕੇਲ ਤੁਹਾਡੀ ਲੀਡਰਸ਼ਿਪ ਵਿਧਾਨ ਸਭਾ ਦੀਆਂ ਮਿੰਨੀ ਸੈਕਟਰੀਏਟ ਦੀਆਂ ਪੌੜੀਆਂ ਤੋਂ ਉਹ ਪੱਤਰ ਲੈ ਕੇ ਥੱਲੇ ਉਤਰਨਗੇ। ਇਸ ਤੋਂ ਬਿਨਾਂ ਨਹੀਂ ਇਹ ਪੱਤਰ ਆਉਣਾ। ਇਸ ਲਈ ਆਓ, ਆਓ ਆਪਣੇ ਸੰਘਰਸ਼ਾਂ ਨੂੰ ਹੋਰ ਤੇਜ਼ ਕਰੀਏ, ਯੂਨਿਟੀ ਨੂੰ ਤੇਜ਼ ਕਰੀਏ। ਕੱਲੇ ਸਿਰਾਂ ਦੀ ਨਹੀਂ, ਦਿਮਾਗਾਂ ਦੀ ਵੀ ਲੋੜ ਆ। ਇਹ ਸੰਘਰਸ਼ ਇੰਨੇ ਸੌਖੇ ਨਹੀਂ, ਇਹ ਮੀਟਿੰਗਾਂ ਕਰਨੀਆਂ ਪੈਂਦੀਆਂ, ਰਾਤਾਂ ਨੂੰ ਮਗਜ ਖਪਾਈ ਕਰਨੀ ਪੈਂਦੀ ਆ, ਪੜ੍ਹਨਾ ਪੈਂਦਾ ਆ। ਜਿਹੜਾ WhatsApp ਆ, ਇਹ ਤੋਂ ਪਾਸਾ ਵੀ ਵੱਟਣਾ ਪੈਂਦਾ, ਇਹਨੂੰ ਵਰਤਣਾ ਵੀ ਪੈਂਦਾ। ਕਿਵੇਂ ਵਰਤਣਾ ਇਹ ਵੀ ਹਾਲੇ ਸਾਡੇ ਕੋਲੇ ਕਲਾ ਆਉਣੀ ਚਾਹੀਦੀ ਆ। ਜਦੋਂ 1992-94 ਦਾ ਦੌਰ ਆ, ਇਹ ਮੋਬਾਈਲ ਬਾਰੇ ਆਹ ਅਨਿਲ ਅੰਬਾਨੀ ਦਾ ਪਿਓ ਧੀਰੂ ਭਾਈ ਅੰਬਾਨੀ, ਜਦੋਂ ਉਹਨਾਂ ਨੇ ਮੋਟੋਰੋਲਾ ਫੋਨ ਲੈ ਕੇ ਆਂਦਾ, ਉਹ ਕਹਿੰਦੇ ਸੀ ਕਿ ਕਰ ਲੋ ਦੁਨੀਆ ਮੁੱਠੀ ਮੇਂ। ਉਦੋਂ ਹੀ ਸਾਡੇ ਲੀਡਰ ਜਿਹੜੇ ਵੱਡੇ ਸੀ, ਉਹ ਸਾਨੂੰ ਦੱਸਣ ਲੱਗ ਗਏ ਸੀ ਕਿ ਅਸਲ ਵਿੱਚ ਅਸੀਂ ਦੁਨੀਆ ਮੁੱਠੀ 'ਚ ਨਹੀਂ ਕਰਨੀ, ਇਹ ਸਾਨੂੰ ਮੁੱਠੀ 'ਚ ਕਰ ਲੈਣਗੇ। ਅੱਜ ਵੱਡੀ ਪੱਧਰ ਤੇ ਨੌਜਵਾਨਾਂ ਨੂੰ ਤੇ ਸਾਨੂੰ ਉਹਨਾਂ ਨੇ ਮੁੱਠੀ 'ਚ ਕੀਤਾ ਹੋਇਆ ਉਸ ਮੋਬਾਈਲ ਦੇ ਜ਼ਰੀਏ। ਇਸ ਲਈ ਇਸ ਮੋਬਾਈਲ ਤੋਂ ਵਰਤਣਾ ਵੀ ਆ ਤੇ ਕਿਵੇਂ ਵਰਤਣਾ, ਇਹ ਵੀ ਤੁਹਾਡੇ ਦਿਮਾਗ ਦੀ ਜਾਣੀ ਕਿ ਇੱਕ ਵਰਤੋਂ ਦੀ ਲੋੜ ਆ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਡੈਮੋਕ੍ਰੈਟਿਕ ਟੀਚਰਜ਼ ਫਰੰਟ ਵੱਲੋਂ ਜਿੰਨੀ ਸਾਡੀ ਤਾਕਤ ਆ, ਕਿਉਂਕਿ ਸਾਨੂੰ ਪਤਾ ਹੈ ਕਿ ਇਹ ਲੜਾਈ ਤੁਹਾਡੀ ਇਕੱਲਿਆਂ ਦੀ ਲੜਾਈ ਨਹੀਂ। ਤੁਸੀਂ ਇਕੱਲੇ ਜੇਬਾਂ 'ਚ ਪੈਸੇ ਪਾ ਕੇ ਤੁਹਾਡੇ ਜੇ ਤਨਖਾਹ ਵਾਧੂ, ਤੁਸੀਂ ਕੋਈ ਵਿਸ਼ਵ ਬੈਂਕ ਦੇ ਬੈਂਕ ਵਿੱਚ ਜਾ ਕੇ ਪੈਸੇ ਨਹੀਂ ਜਮ੍ਹਾਂ ਕਰਾਉਣੇ। ਇੱਥੇ ਪੈਸਾ ਆਊਗਾ ਥੱਲੇ ਗਰਾਊਂਡ ਤੇ, ਇਹਨੇ ਦੁਨੀਆ ਦੀ ਆਰਥਿਕਤਾ ਨੂੰ ਸਰਕੂਲੇਟ ਕਰਨਾ। ਜੇ ਤੁਹਾਡੀ ਜੇਬ 'ਚ ਚਾਰ ਛਿੱਲੜ ਆਉਣਗੇ, ਤੁਸੀਂ ਮਕਾਨ ਬਣਾਓਗੇ, ਕਿਸੇ ਮਜ਼ਦੂਰ ਮਿਸਤਰੀ ਨੂੰ ਕੰਮ ਮਿਲੂ, ਸੀਮੈਂਟ ਲੈ ਕੇ ਆਓਗੇ, ਬਰੇਤੀ ਲੈ ਕੇ ਆਓਗੇ, ਫੈਕਟਰੀ ਵਾਲਿਆਂ ਦਾ ਕੰਮ ਚੱਲੂ, ਲੋਹਾ ਪਾਓਗੇ, ਉੱਥੇ ਫੈਕਟਰੀ ਦਾ ਕੰਮ ਚੱਲਣਾ। ਇਸ ਲਈ ਜੇ ਇਹ ਆਰਥਿਕਤਾ ਦਾ ਜਿਹੜੀ ਜੜ੍ਹ ਆ, ਜਿਹੜੀ ਤਰੱਕੀ ਦਾ ਪੂਰਾ ਸਿਧਾਂਤ ਆ, ਉਹ ਤਾਂ ਕਿ ਜੇ ਪੈਸਾ ਲੋਕਾਂ ਕੋਲੇ ਆਵੇ। ਪਿੱਛੇ ਜਦੋਂ ਆਰਥਿਕਤਾ ਦਾ ਸੰਕਟ ਆਇਆ, ਇਹਨਾਂ ਨੇ ਪੁੱਛਿਆ ਕਿ ਇਸ ਆਰਥਿਕਤਾ ਨੂੰ ਹੱਲ ਕਰਨ ਲਈ ਕੀ ਕੀ ਕਰਨਾ ਚਾਹੀਦਾ, ਕਿਉਂਕਿ ਕਾਰਪੋਰੇਟਾਂ ਦੀ ਵਾਫਰ ਪ੍ਰੋਡਕਸ਼ਨ ਆ ਜਿਹੜੀ, ਉਹ ਖਪਤ ਨਹੀਂ ਹੋ ਰਹੀ ਸੀ। ਉਹ ਕਹਿੰਦੇ ਸਾਡਾ ਹੱਲ ਕਰੋ, ਅਸੀਂ ਆਪਣੀ ਪ੍ਰੋਡਕਸ਼ਨ ਖਪਤ ਕਰਨੀ ਆ। ਇਹਨਾਂ ਨੂੰ ਸੁਝਾਅ ਦਿੱਤੇ ਕੁਝ ਚੰਗੇ ਆਰਥਿਕ ਮਾਹਰਾਂ ਨੇ ਕਿ ਜੇ ਕੁਝ ਨਹੀਂ ਕਰ ਸਕਦੇ, ਨਰੇਗਾ ਵਾਲਿਆਂ ਨੂੰ ਇੱਕ ਦਿਹਾੜੀ ਦੇ ਦਿਆ ਕਰੋ 1000 ਰੁਪਏ। ਉਹਨੂੰ ਕਹਿ ਦੇ ਕਿ ਜੇ ਤੁਹਾਡੇ ਕੋਲ ਕੋਈ ਕੰਮ ਵੀ ਹੈ ਨਹੀਂ, ਟੋਆ ਪੁੱਟ ਲਿਆ ਕਰੋ, ਟੋਆ ਭਰ ਦਿਆ ਕਰੋ। ਇਸ ਨਾਲ ਵੀ ਆਰਥਿਕਤਾ ਪੈਰਾਂ ਸਿਰ ਹੋ ਜੂਗੀ। ਪਰ ਇਹਨਾਂ ਨੇ ਡਾਇਰੈਕਸ਼ਨ ਕਿਹੜੀ ਲਈ ਹੋਈ ਆ? ਡਾਇਰੈਕਸ਼ਨ ਲੋਕਾਂ ਵਾਲੇ ਪਾਸੇ ਨਹੀਂ ਲਈ ਹੋਈ, ਡਾਇਰੈਕਸ਼ਨ ਲਈ ਹੋਈ ਆ ਕਾਰਪੋਰੇਟਾਂ ਵਾਲੇ ਪਾਸੇ। ਕਿਸੇ ਕਿਸਾਨ ਦੀਆਂ ਚਾਰ ਕਿਸ਼ਤਾਂ ਟੁੱਟ ਜਾਣ, ਬੈਂਕ ਥੰਮਲੇ ਨਾਲ ਬੰਨ੍ਹ ਲੈਂਦੀ ਆ ਤੇ ਉਹ ਅਨਿਲ ਅੰਬਾਨੀ ਦਾ, ਮੁਕੇਸ਼ ਅੰਬਾਨੀ ਦਾ ਭਰਾ ਅਨਿਲ ਅੰਬਾਨੀ, ਉਹ 45,000 ਕਰੋੜ ਰੁਪਏ ਦਾ ਕਰਜ਼ਾ 450 ਕਰੋੜ ਰੁਪਈਆ ਲੈ ਕੇ ਸਾਰਾ NPA ਚ ਪਾਤਾ। ਇੰਨੇ ਇੰਨੇ ਕਰਜ਼ੇ ਉਹਨਾਂ ਕਾਰਪੋਰੇਟਾਂ ਦੇ ਮਾਫ ਕਰਦੇ ਆ, ਜਿਹੜੇ ਕਹਿੰਦੇ ਆ ਕਿ ਸਾਡਾ ਖਜ਼ਾਨਾ ਖਾਲੀ ਆ, ਖਜ਼ਾਨਾ ਲੋਕਾਂ ਵਾਸਤੇ ਖਾਲੀ ਹੋਣਾ। ਇਹ ਸ਼ਬਦ ਅਸੀਂ ਪਰਮਿੰਦਰ ਢੀਂਡਸਾ ਤੋਂ ਵੀ ਸੁਣਦੇ ਰਹੇ, ਇਹ ਸ਼ਬਦ ਅਸੀਂ ਮਨਪ੍ਰੀਤ ਬਾਦਲ ਤੋਂ ਅਕਾਲੀਆਂ ਦੀ ਸਰਕਾਰ 'ਚ ਵੀ ਸੁਣਦੇ ਰਹੇ, ਇਹ ਸ਼ਬਦ ਅਸੀਂ ਮਨਪ੍ਰੀਤ ਬਾਦਲ ਤੋਂ ਕਾਂਗਰਸ ਦੀ ਸਰਕਾਰ ਵੇਲੇ ਵੀ ਸੁਣਦੇ ਰਹੇ। ਅਸੀਂ ਹਰਪਾਲ ਚੀਮਾ ਤੋਂ ਵੀ ਇਹੀ ਸ਼ਬਦ ਸੁਣਾਂਗੇ ਕਿ ਖਜ਼ਾਨਾ ਖਾਲੀ ਆ, ਕੀ ਕਰੀਏ? ਮਿੱਤਰ ਪਿਆਰੋ, ਖਜ਼ਾਨਾ ਕੋਈ ਨਹੀਂ ਖਾਲੀ, ਖਜ਼ਾਨਾ ਲੋਕਾਂ ਲਈ ਖਾਲੀ ਆ, ਕਾਰਪੋਰੇਟਾਂ ਲਈ ਖਾਲੀ ਆ। ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਉਹਨਾਂ ਕਾਰਪੋਰੇਟਾਂ ਨੂੰ ਵਾਜਾਂ ਮਾਰ ਰਿਹਾ ਸੀ ਮੁੱਖ ਮੰਤਰੀ ਕਿ ਆ ਜਾਓ ਸਾਡੇ ਦੇਸ਼ ਦੇ ਵਿੱਚ, ਆ ਜਾਓ ਸਾਡੀ ਸਟੇਟ ਦੇ ਵਿੱਚ, ਅਸੀਂ ਸਸਤੀ ਕਿਰਤ ਦਿੰਦੇ ਆ। ਕਿਉਂਕਿ ਮੋਦੀ ਨੇ ਜਿਹੜਾ ਵੀ ਮਜ਼ਦੂਰਾਂ ਦੇ ਹੱਕ 'ਚ ਕੋਈ ਨਾਮ ਨਿਹਾਦ ਕਾਨੂੰਨ ਬਣੇ ਸੀ, ਉਹ ਸਾਰੇ ਤੋੜ ਕੇ ਚਾਰ ਸਿਵਲ ਕੋਡ ਬਣਾਏ ਕਿ ਆ ਜਾਓ ਇੰਡਸਟਰੀਅਲਿਸਟੋ, ਆ ਜਾਓ, ਹਿੰਦੁਸਤਾਨ ਦੀ ਕਿਰਤ ਲੁੱਟ ਕੇ ਲੈ ਜਾਓ, ਤੁਹਾਨੂੰ ਸਸਤੀ ਲੇਬਰ ਦਿੰਦੇ ਆ। ਅਸੀਂ ਅਧਿਕਾਰ ਵੀ ਖੋਹ ਲਏ ਕਿ ਇਹ ਯੂਨੀਅਨ ਹੀ ਨਹੀਂ ਬਣਾ ਸਕਦੇ। ਅਸੀਂ ਤੈਅ ਕਰ ਲਿਆ ਕਿ ਜਿਹੜਾ ਵੀ ਯੂਨੀਅਨ ਬਣਾਊਗਾ, ਉਹਨਾਂ ਨੂੰ ਸਜ਼ਾਵਾਂ ਦੇਵਾਂਗੇ, ਉਹਨਾਂ ਦੀ ਲੀਡਰਸ਼ਿਪ ਨੂੰ ਸਖਤ ਸਜ਼ਾਵਾਂ ਦੇਵਾਂਗੇ। ਇਹ ਸਜ਼ਾਵਾਂ ਆ ਰਹੀਆਂ, ਇਹੋ ਜਿਹੇ ਕਾਨੂੰਨ ਆ ਰਹੇ ਆ। ਉਹਨਾਂ ਨੇ ਜਾਣੀ ਕਿ ਲੀਡਰਸ਼ਿਪ ਤੇ ਅਟੈਕ ਵਿੱਢਿਆ ਹੋਇਆ। ਸਾਥੀ ਵਿਕਰਮ ਦੇਵ ਦੱਸ ਕੇ ਗਿਆ, ਮਜ਼ਦੂਰ ਆਗੂ ਨੂੰ ਜੇਲ੍ਹਾਂ 'ਚ ਤਾੜਿਆ ਹੋਇਆ। ਕੀ ਮੰਗਦੇ ਆ ਉਹ? ਉਹ ਕੋਈ ਬੜੀ ਵੱਡੀ ਚੀਜ਼ ਨਹੀਂ ਮੰਗਦੇ। ਉਹ ਕਹਿੰਦੇ ਕਿ ਜੇ ਪੰਚਾਇਤੀ 100 ਕਿੱਲਾ ਜ਼ਮੀਨ ਆ, ਤੁਹਾਡਾ ਕਾਨੂੰਨ ਬੋਲਦਾ ਕਿ ਉਹਦੇ ਚੋਂ 33% ਮਜ਼ਦੂਰਾਂ ਨੂੰ ਦੇਣੀ ਆ, ਉਹਨਾਂ ਨੇ ਬੋਲੀ ਲਾ ਕੇ ਦੇਣੀ ਆ। ਨਹੀਂ ਉਹ ਗੱਲ ਮੰਨ ਰਹੇ। ਇਹਨਾਂ ਦਾ ਆਪਦੇ ਸੰਵਿਧਾਨ ਦੇ ਵਿੱਚ ਲਿਖਿਆ ਕਿ 17 ਏਕੜ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ। ਅਬੋਹਰ ਤੇ ਫਾਜ਼ਿਲਕਾ ਵਾਲੀ ਬੈਲਟ 'ਚ ਚਲੇ ਜਾਓ, ਹਜ਼ਾਰ ਹਜ਼ਾਰ, ਡੇਢ ਡੇਢ ਹਜ਼ਾਰ ਇੱਕ ਮਾਲਕ ਬਣਿਆ ਬੈਠਾ। ਉਹ ਲਾਗੂ ਨਹੀਂ ਕਰ ਰਹੇ। ਉਹ ਮਜ਼ਦੂਰ ਮੰਗ ਕਰ ਰਹੇ ਆ ਕਿ 17 ਏਕੜ ਵਾਲਾ ਕਾਨੂੰਨ ਜੇ ਲਾਗੂ ਹੋ ਜੇ, ਇੱਕ ਮਜ਼ਦੂਰ ਤੇ ਜਿਹੜਾ ਬੇਜ਼ਮੀਨਾ ਕਿਸਾਨ ਆ, ਉਹਨੂੰ 2.5 ਤੋਂ 3 ਏਕੜ ਜ਼ਮੀਨ ਆ ਸਕਦੀ ਹੈ, ਜੇ ਉਹੀ ਕਾਨੂੰਨ ਲਾਗੂ ਹੋ ਜੇ। ਇਸ ਲਈ ਉਧਰ ਨੂੰ ਤੁਰਨਾ ਨਹੀਂ। ਇਹਨਾਂ ਨੇ ਤੈਅ ਕੀਤਾ ਕਿ ਅਸੀਂ ਕਾਰਪੋਰੇਟਾਂ ਤੇ ਤਕੜਿਆਂ ਦੀਆਂ ਤਿਜੋਰੀਆਂ ਭਰਨੀਆਂ। ਸੋ ਲੋਕਾਂ ਨੇ ਇਹ ਤੈਅ ਕਰਨਾ ਕਿ ਅਸੀਂ ਆਪਣਾ ਫੈਸਲਾ ਕਦੋਂ ਕਰਨਾ। ਅਸੀਂ ਤੁਹਾਨੂੰ ਸੁਝਾਅ ਦਿੰਦੇ ਹਾਂ ਕਿ ਮਿੱਤਰ ਪਿਆਰਿਓ, ਤੁਹਾਡੀ ਇਕੱਲੀ ਲੜਾਈ ਨਹੀਂ, ਇਹਨੂੰ ਲੈ ਕੇ ਜਾਓ ਲੋਕਾਂ 'ਚ, ਜਾਓ ਕਿਸਾਨਾਂ ਮਜ਼ਦੂਰਾਂ 'ਚ। ਸਾਡਾ ਸਲੋਗਨ ਆ ਕਿ go to the people, go to the village। ਜਾਓ, ਜੇ ਗੈਪ ਰੱਖੋਗੇ ਕਿ we are white collar person, ਨਹੀਂ ਜਿੱਤ ਸਕੋਗੇ। ਉਹ ਬਲੈਕ ਕਾਲਰਾਂ ਨਾਲ ਗਲਵੱਕੜੀਆਂ ਪਾਉਣੀਆਂ ਪੈਣਗੀਆਂ, ਫੇਰ ਕਿਤੇ ਇਹ ਸੰਘਰਸ਼ ਦਾ ਰਾਹ ਜਿਹੜਾ ਤੁਹਾਡੇ ਲਈ ਮੋਕਲਾ ਹੋ ਸਕਦਾ। ਸੋ ਇੰਨੀਆਂ ਬੇਨਤੀਆਂ ਨਾਲ ਤੁਹਾਡਾ।